ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮਰਾੜ ਕਲਾਂ ਤੇ ਇਸ ਪਿੰਡ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਹੈ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਬਾਈ ਜੀ ਹਰਾਂ ਦਾ ਢਾਣੀ 'ਚ ਘਰ ਆ। ਮਰਾੜ ਕਲਾਂ ਤੋਂ ਜਦੋਂ ਬਰੂ ਵਾਲੀ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਢਾਣੀ ਪੈਂਦੀ ਆ। ਤੇ ਦੋਸਤੋ, ਨਵੇਂ ਜੁੜੇ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਵੀ ਕਰ ਸਕੋ ਤੇ ਹੋਰ ਵੀ ਜਾਣਕਾਰੀ ਲੈ ਸਕੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ ਨੀਲੀ ਰਾਵੀ ਪਾਕਿਸਤਾਨੀ ਨਸਲ ਦਾ ਇਹ ਬੁੱਲ ਆ। ਇਹ ਵਿਕਾਊ ਵੀ ਆ ਤੇ ਜਿੰਨਾ ਚਿਰ ਨਾ ਵਿਕਿਆ ਦੋਸਤੋ, ਓਨਾ ਚਿਰ ਕੋਈ ਵੀ ਵੀਰ ਫੋਨ ਕਰਕੇ ਇਹਨਾਂ ਕੋਲੇ ਮੱਝ ਵੀ ਲਿਆ ਸਕਦਾ ਤੇ ਬਹੁਤ ਚੰਗੇ ਇਸ ਬੁੱਲ ਦੇ ਬੱਚੇ ਆਏ ਆ, ਜਿੰਨੇ ਵੀ ਕਹਿ ਸਕਦੇ ਆ। ਬਾਕੀ ਆਪਾਂ ਡਿਟੇਲ ਬਾਈ ਜੀ ਹਰਾਂ ਤੋਂ ਲੈਂਦੇ ਆ ਤੇ ਤੁਹਾਡੇ ਨਾਲ ਸਾਂਝੀ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਰਣਜੀਤ ਸਿੰਘ ਬਰਾੜ।
ਰਣਜੀਤ ਸਿੰਘ ਬਰਾੜ।
ਪਿੰਡ ਮਰਾੜ ਕਲਾਂ।
ਪਿੰਡ ਮਰਾੜ ਕਲਾਂ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਇਹ ਢਾਣੀ ਦੱਸ ਦਿਓ ਬਾਈ ਜੀ, ਕਿੱਥੇ ਜੇ ਆਪਣੀ ਹੈਗੀ ਹੈ?
ਢਾਣੀ ਮਰਾੜ ਕਲਾਂ ਤੋਂ ਬਰੀਵਾਲਾ ਰੋਡ ਤੇ।
ਠੀਕ ਹੈ ਜੀ। ਤੇ ਕਿਹੜਾ ਸਕੂਲ ਕਿਹੜਾ ਨੇੜੇ ਪੈਂਦਾ ਇਹਨੂੰ ਜੀ?
ਗੁਰੂ ਗੋਬਿੰਦ ਸਿੰਘ ਸਕੂਲ।
ਠੀਕ ਹੈ ਜੀ, ਇਹ ਸਕੂਲ ਦੇ ਨੇੜੇ ਪੈਂਦਾ ਜੀ ਤੇ ਮੇਨ ਰੋਡ ਦੇ ਬਿਲਕੁਲ ਉੱਤੇ ਆ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
94786।
94786।
90000।
90000 ਪੂਰਾ।
ਤੇ 70096।
ਠੀਕ ਹੈ ਜੀ। 70096।
04114।
04114, ਦੋਵੇਂ ਨੰਬਰ ਆ ਤੇ ਦੋਵੇਂ ਤੁਸੀਂ ਨੋਟ ਕਰ ਲਿਓ। ਤੇ ਬਾਈ ਜੀ, ਇਹ ਬੁੱਲ ਆਪਣੇ ਕਿੱਥੋਂ ਮਤਲਬ ਇਹ ਲਿਆਂਦਾ ਸੀ ਤੁਸੀਂ?
ਇਹ ਤਾਂ ਬੱਚਾ ਹੀ ਆਪਣੇ ਘਰ ਦਾ ਹੀ।
ਅੱਛਾ, ਆਪਦੇ ਘਰ ਦਾ ਹੀ ਬੱਚਾ ਹੈ ਤੇ ਸੀਮਨ ਬਹੁਤ ਚੰਗਾ ਹੈ।
ਹਾਂ। ਹਾਂ।
ਤੇ ਸੀਮਨ ਇਹਦੇ ਪਿਤਾ ਦੀ ਵੀ ਤੁਹਾਡੇ ਕੋਲ ਫੋਟੋ ਆ?
ਹਾਂ, ਹੈਗੀ ਉਹਦੀ।
ਠੀਕ ਹੈ ਜੀ। ਤੇ ਮਦਰ ਰਿਕਾਰਡ ਕੀ ਰਿਹਾ ਇਹਦਾ ਜੀ?
ਮਦਰ ਤਾਂ ਪਹਿਲੇ ਸੂਏ ਦਾ ਸੀ 14,700।
14 ਕਿਲੋ 700 ਗ੍ਰਾਮ।
ਤੇ ਦੂਸਰੇ ਦਾ 18,300।
ਦੂਜੇ ਸੂਏ ਦਾ 18 ਕਿਲੋ 300 ਗ੍ਰਾਮ।
ਹਾਂ।
ਠੀਕ ਹੈ ਜੀ। ਤੇ ਇਹ ਕਿਸੇ ਨੁਮਾਇਸ਼ 'ਚ ਵੀ ਲਾਇਆ ਜੀ ਤੁਸੀਂ?
ਇਹਨੂੰ ਲੈ ਕੇ ਤਾਂ ਬਹੁਤ ਮੇਲਿਆਂ ਤੇ ਗਏ ਆ, ਪਰ ਉੱਥੇ ਹੁੰਦਾ ਹੀ ਨਹੀਂ ਇਹਦੇ ਨਾਲ ਦਾ ਕੋਈ।
ਅੱਛਾ ਜੀ। ਲਓ ਜੀ, ਤੁਹਾਨੂੰ ਤੋਰ ਕੇ ਵਿਖਾਉਣੇ ਆ ਤੇ ਬਾਕੀ ਡਿਟੇਲ ਵੀ ਆਪਾਂ ਇਹਨਾਂ ਤੋਂ ਲਵਾਂਗੇ। ਦੋਸਤੋ, ਬਹੁਤ ਸੋਹਣਾ ਮਧਰੀ ਗੋਡੀ ਦਾ ਜਿਹਨੂੰ ਆਪਾਂ ਕਹਿੰਦੇ ਆ ਪਿਓਰ ਨੀਲੀ ਰਾਵੀ ਦਾ ਬੁੱਲ, ਪਾਕਿਸਤਾਨੀ ਬੁੱਲ ਜਿਹਨੂੰ ਆਪਾਂ ਕਹਿ ਸਕਦੇ ਆ। ਬਹੁਤ ਸ਼ਾਨਦਾਰ ਬੱਚੇ ਆਏ ਆ ਇਹਦੇ। ਬਾਈ ਜੀ ਨਾਲ ਆਫ ਕੈਮਰਾ ਗੱਲਬਾਤ ਹੋਈ ਹੈ ਤੇ ਬਾਕੀ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਟੈਸਟੀਕਲਾਂ ਦਾ ਸਾਈਜ਼ ਬਹੁਤ ਜ਼ਿਆਦਾ ਚੌੜਾ ਹੈ ਤੇ ਲੰਬਾਈ ਵੀ ਚੰਗੀ ਆ, ਕਿਉਂਕਿ ਥੋੜੀ ਜਿਹੀ ਠੰਡ ਕਰਕੇ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸ਼ਾਨਦਾਰ ਪਿੱਠ ਪੁੜਾ ਇਹਦਾ।
ਬਸ।
ਤੇ ਚੰਗਾ ਪਲਿਆ ਦੇਖ ਸਕਦੇ ਹੋ ਤੁਸੀਂ। ਤੇ ਬਾਈ ਜੀ, ਫਿਰ ਖੁਰਾਕ ਇਹਦੀ ਕੀ ਚੱਲਦੀ ਹੈ ਜੀ?
ਖੁਰਾਕ ਦਾਣਾ, ਵੜੇਵੇਂ ਹੋ ਗਏ, ਸੋਇਆਬੀਨ।
ਠੀਕ ਹੈ ਜੀ।
ਬਸ।
ਲਓ ਵੀ, ਤੋਰ ਕੇ ਤੁਹਾਨੂੰ ਦਿਖਾਤਾ। ਇੱਕ ਵਾਰੀ ਇੱਧਰ ਨੂੰ ਹੋਰ ਤੋਰ ਦਿਓ।
ਚੱਲ।
ਬਹੁਤ ਸ਼ਾਨਦਾਰ ਬੁੱਲ ਆ ਦੋਸਤੋ। ਜੇ ਕਿਸੇ ਵੀਰ ਨੇ ਕੋਈ ਮੱਝ ਮਿਲਾਉਣੀ ਹੋਵੇ ਤਾਂ ਬਾਈ ਦਾ ਨੰਬਰ ਫੋਨ ਕਰਕੇ ਜ਼ਰੂਰ ਆਇਓ, ਕਿਉਂਕਿ ਇਹ ਵਿਕਾਊ ਵੀ ਆ। ਬਾਈ ਜੀ ਹੋਰਾਂ ਨੇ ਜਾਣਾ ਕੈਨੇਡਾ ਤੇ ਇਸ ਕਰਕੇ ਇਹ ਵਿਕਾਊ ਆ, ਵੈਸੇ ਵੇਚਦੇ ਨਹੀਂ ਸੀ। ਬਹੁਤ ਮੁਸ਼ਕਲ ਨਾਲ ਇਹ ਪ੍ਰਾਪਤ ਹੋਇਆ, ਆਪਾਂ ਬਿਆਨ ਨਹੀਂ ਕਰ ਸਕਦੇ ਜਿੰਨੀ ਇਹ ਗੰਭੀਰਤਾ ਨਾਲ ਔਖੇ ਹੋ ਕੇ ਇਹ ਪ੍ਰਾਪਤ ਕੀਤਾ ਸੀਮਨ। ਸੋ ਇਹ ਵਿਕਾਊ ਵੀ ਹੈ ਨਾ ਜੀ?
ਹਾਂ, ਵਿਕਾਊ ਵੀ।
ਠੀਕ ਹੈ ਜੀ। ਤੇ ਫੀਸ ਕੀ ਚੱਲਦੀ ਹੈ ਜੀ, ਜੇ ਕੋਈ ਮੱਝ ਲੈ ਕੇ ਆਵੇ ਤਾਂ ਜੀ?
ਫੀਸ 1500 ਰੁਪਈਆ।
1500 ਰੁਪਏ। ਲੈ ਚੱਲੋ ਜੀ। ਲਓ ਜੀ, 1500 ਰੁਪਈਆ ਬਿਲਕੁਲ ਜਾਇਜ਼ ਫੀਸ ਆ। ਸਾਹਣ ਝੋਟੇ ਸੰਭਾਲਣੇ ਦੋਸਤੋ ਸੌਖੇ ਨਹੀਂ ਹੁੰਦੇ ਗੇ। ਮੱਝ ਤਾਂ ਚਲੋ ਆਪਾਂ ਕਹਿ ਦਿੰਦੇ ਹਾਂ ਵੀ ਦੁੱਧ ਦਿੰਦੀ ਆ, ਤੇ ਪਰ ਇਹਨਾਂ ਦੀ ਖੁਰਾਕ ਬਾਈ ਜੀ ਬਹੁਤ ਚੰਗੀ ਖੁਰਾਕ ਨਾਲ ਸਾਂਭਿਆ ਇਹਨਾਂ ਨੇ। ਤੇ ਬੱਚੇ ਬਾਈ ਜੀ ਕਿੰਨੇ ਕੁ ਆਏ ਆ ਇਹਦੇ ਜੀ?
ਬੱਚੇ ਤਾਂ ਬਹੁਤ ਆ ਗਏ ਮੈਨੂੰ ਲੱਗਦਾ।
ਕਿੰਨੀ ਉਮਰ ਹੈ ਇਹਦੀ ਘੱਟੋ ਘੱਟ?
ਇਹ 5 ਸਾਲਾਂ ਦਾ ਹੋਣ ਵਾਲਾ।
ਤੇ ਬੱਚੇ ਇਹਦੇ ਨਾਲ ਦੇ ਹੀ ਆਉਂਦੇ ਆ ਜਾਂ ਕਾਲੇ ਬੱਚੇ ਵੀ ਆ ਜਾਂਦੇ?
ਨਹੀਂ, ਕਾਲਾ ਕੋਈ ਨਹੀਂ ਆਇਆ, ਸੇਮ ਇਸੇ ਤੇ ਹੀ ਆਉਂਦੇ ਸਾਰੇ।
ਤੇ ਕੱਟੇ ਕੱਟੀਆਂ ਜੀ?
ਤਿੰਨ ਚਾਰ ਹੀ ਆਏ ਕੱਟੇ, ਬਾਕੀ ਕੱਟੀਆਂ ਹੀ ਆਈਆਂ ਸਾਰੀਆਂ।
ਬਾਕੀ ਸਾਰੀਆਂ ਕੱਟੀਆਂ ਆਈਆਂ, ਤਿੰਨ ਚਾਰ ਕੱਟੇ ਆਏ ਆ।
2500-2600 ਬੱਚਾ ਆ ਗਿਆ ਹੋਣਾ।
ਤੇ 2500-2600 ਬਾਈਆਂ ਦਾ ਬੱਚਾ ਆ ਗਿਆ ਹੋਣਾ। ਬੱਚਿਆਂ ਦੀ ਦੋਸਤੋ ਵਿੱਚ ਆਪਾਂ ਲਾ ਦਿਆਂਗੇ ਪਿੱਕ। ਤੇ ਇਹ ਵਿਕਾਊ ਆ ਜੀ। ਤੇ ਮੁੱਲ ਇਹਦਾ ਕੀ ਕਰਦੇ ਆ ਜੀ?
ਮੁੱਲ ਫੋਨ ਤੇ ਕਰਾਂਗੇ।
ਲਓ ਵੀ ਮਿੱਤਰੋ, ਜਿਸ ਵੀ ਕਿਸੇ ਵੀਰ ਨੂੰ ਇਹ ਨੀਲੀ ਰਾਵੀ ਦਾ ਝੋਟਾ ਪਸੰਦ ਹੋਵੇ ਤੇ ਇਹਦਾ ਪਿਤਾ ਦੀ ਫੋਟੋ ਵੀ, ਇਸ ਝੋਟੇ ਦੇ ਪਿਓ ਦੀ ਫੋਟੋ ਵੀ ਆਪਾਂ ਵਿੱਚ ਲਾ ਦਿਆਂਗੇ। ਬਹੁਤ ਜ਼ਿਆਦਾ ਚੌੜਾ ਤੇ ਇਸੇ ਤਰ੍ਹਾਂ ਸ਼ਾਨ ਸ਼ਕਲ ਵਾਲਾ ਗੋਲ ਸਿੰਗ ਆ ਦੋਸਤੋ, ਤੇ ਬਹੁਤ ਹੀ ਸੋਹਣਾ ਸ਼ਾਨਦਾਰ ਝੋਟਾ ਹੈ। ਜੇ ਕਿਸੇ ਵੀਰ ਨੂੰ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਤੇ ਘਰੇ ਆ ਕੇ ਦੋਸਤੋ ਤੁਸੀਂ ਦੇਖ ਕੇ ਸੌਦਾ ਕਰਨਾ ਤਾਂ ਘਰੇ ਆ ਕੇ ਵੀ ਦੇਖ ਸਕਦੇ ਆ। ਸਾਰਾ ਐਡਰੈਸ ਆਪਾਂ ਤੁਹਾਨੂੰ ਦੱਸਤਾ ਹੈ ਤੇ ਫੋਨ ਬਾਈ ਜੀ ਦਾ ਉੱਪਰਲੇ ਪਾਸੇ ਨੰਬਰ ਆ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।